ਲੋਕ ਸਭਾ ਚੋਣਾਂ ਲਈ ਪਾਰਟੀਆਂ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਲਈ ਕਈ ਤਰ੍ਹਾਂ ਦੇ ਹੱਥਕੰਡੇ ਵਰਤ ਰਹੀਆਂ ਨੇ। ਇਸੇ ਦੇ ਚਲਦਿਆਂ Faridkot ਲੋਕ ਸਭਾ ਤੋਂ ਚੋਣ ਮੈਦਾਨ ਵਿੱਚ ਉਤਰੇ ਰਾਸ਼ਟਰੀ ਜਨ ਸ਼ਕਤੀ ਪਾਰਟੀ ਸੈਕੂਲਰ ਦੇ ਸੂਬਾ ਪ੍ਰਧਾਨ Pream Singh ਸਫਰੀ ਨੇ ਇੱਕ ਵੱਖਰਾ ਮੁੱਦਾ ਵੋਟਰਾਂ ਸਾਹਮਣੇ ਪੇਸ਼ ਕਰ ਦਿੱਤਾ ਹੈ। Pream Singh ਸਫਰੀ ਨੇ ਕਿਹਾ ਹੈ ਕਿ ਜੇਕਰ ਉਹਨਾਂ ਦੀ ਪਾਰਟੀ ਕੋਲ ਪਾਵਰ ਆਉਂਦੀ ਹੈ ਤਾਂ ਉਹ ਹਰ ਗਰੀਬ ਦੇ ਨਾਮ 5-5 ਕਿੱਲੇ ਜ਼ਮੀਨ ਲਵਾਉਣਗੇ। ਜੀ ਹਾਂ, Pream Singh ਸਫਰੀ ਦਾ ਕਹਿਣਾ ਹੈ ਕਿ ਸਰਕਾਰਾਂ ਕੋਲ ਇੰਨੀ ਪਾਵਰ ਹੁੰਦੀ ਹੈ ਕਿ ਉਹ ਲੋਕਾਂ ਨੂੰ 5-5 ਮਰਲੇ ਨਹੀਂ ਬਲਕਿ ਕਾਰੋਬਾਰ ਲਈ 5-5 ਕਿੱਲੇ ਜ਼ਮੀਨ ਮੁਹੱਈਆ ਕਰਵਾ ਸਕਦੀਆਂ ਨੇ।
ਅਸੀਂ ਪੰਜ, ਮੈਂ ਕੈਪਟਨ ਸਾਹਿਬ ਨੂੰ ਕਹਿਣਾ ਚਾਹਣਾ, congress ਸਰਕਾਰ ਨੂੰ ਕਹਿਣਾ, ਅਸੀਂ ਪੰਜ ਮਰਲੇ ਨੇ, ਅਸੀਂ 5-5 ਕਿੱਲੇ ਜਗ੍ਹਾ ਦੇਵਾਂਗੇ। ਇਹ ਗੱਲ ਸਫਰੀ ਨਹੀਂ, ਇਹ ਵੀ ਗੱਲ ਇਹਨਾਂ ਨੂੰ ਵੀ ਪਤਾ, ਇਹ ਵੀ ਦੇ ਸਕਦੇ ਆ, ਇਹ ਮੌਜੂਦਾ ਸਰਕਾਰਾਂ ਦੇ ਸਕਦੀਆਂ। ਗਰੀਬ ਜਨਤਾ ਦੀ ਬਹੁਤ ਜ਼ਮੀਨ ਪਈ, 28,700 ਏਕੜ ਨਜ਼ੂਰ ਲੈਂਡ ਦੀ ਜ਼ਮੀਨ ਪਈ, ਜਿਸ ਦੇ ਉੱਪਰ ਖਾਲੀ ਗਰੀਬਾਂ ਦਾ ਹੱਕ ਹੀ ਆ। ਗਰੀਬਾਂ ਦੀ ਜ਼ਮੀਨਾਂ ਬਹੁਤ ਪਈਆਂ, ਸਰਕਾਰੀ ਜ਼ਮੀਨਾਂ ਬਹੁਤ ਪਈਆਂ, ਬੰਜਰ ਪਈਆਂ। ਆਪਣੇ Faridkot ਹਲਕੇ ਦੇ ਵਿੱਚ ਹੀ ਰਾਜੇ ਦੀ ਕਿੰਨੀ ਜ਼ਮੀਨ ਪਈ ਆ। ਜੇ ਚਾਹਣ ਗਰੀਬਾਂ ਨੂੰ ਕਿੱਲਾ ਕਿੱਲਾ ਵੀ ਦੇ ਦੇਣ, ਉਹ ਗਰੀਬ ਆਪਦਾ ਕਾਰੋਬਾਰ ਚਲਾ ਲੈਣ, ਤੇ ਉਹ ਇਹ ਨਹੀਂ ਫ੍ਰੀ ਦੇਣੀ, ਉਸ ਨੂੰ ਮੁੱਲ ਦੇਣ, ਉਸ ਨੂੰ ਠੇਕੇ ਤੇ ਦੇਣ। ਜਿਹੜਾ ਪੈਸਾ ਸਰਕਾਰ ਕੋਲ ਆਏਗਾ, ਉਸ ਪੈਸੇ ਦੇ ਨਾਲ ਕਾਰੋਬਾਰ ਚਲਾ ਕੇ ਤੇ ਗਰੀਬਾਂ ਨੂੰ ਰੁਜ਼ਗਾਰ ਵੀ ਦੇਣ।
ਭਾਵੇਂ ਕਿ Election Commission ਨੇ ਪ੍ਰੇਮ ਸਫਰੀ ਨੂੰ ਆਪਣੇ ਖਰਚਿਆਂ ਦਾ ਪੂਰਾ ਹਿਸਾਬ ਉਹਨਾਂ ਕੋਲ ਜਮ੍ਹਾਂ ਨਾ ਕਰਵਾਉਣ ਕਾਰਨ 3 ਸਾਲ ਲਈ ਬੈਨ ਕਰ ਦਿੱਤਾ ਹੈ। ਚੋਣ ਕਮਿਸ਼ਨ ਵੱਲੋਂ ਲੰਘੇ ਦਿਨ ਚੋਣਾਂ ਲਈ ਪੂਰੇ ਦਸਤਾਵੇਜ਼ ਨਾ ਜਮ੍ਹਾਂ ਕਰਵਾਉਣ ਕਾਰਨ 118 ਉਮੀਦਵਾਰਾਂ ਦੀ ਉਮੀਦਵਾਰੀ ਖਾਰਜ ਕਰ ਦਿੱਤੀ ਗਈ ਹੈ। ਉਮੀਦਵਾਰੀ ਖਾਰਜ ਹੋਣ ਦੇ ਬਾਵਜੂਦ ਪ੍ਰੇਮ ਸਫਰੀ ਦਾ ਹੌਸਲਾ ਜਿਉਂ ਦਾ ਤਿਉਂ ਹੈ।
ਦੇਖੋ, ਬੈਨ ਕਰਤਾ ਤੇ ਮੈਂ ਆਪਣੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਵੀ ਲੜਾ ਸਕਦਾ ਇਲੈਕਸ਼ਨ, ਮੈਂ ਲੜਾਵਾਂਗਾ, ਮੈਂ ਬੈਠਣਾ ਨਹੀਂ। ਮੈਂ ਇਹਨਾਂ ਦੋਨਾਂ ਸਰਕਾਰਾਂ, ਦੋਨਾਂ ਪਾਰਟੀਆਂ ਨੂੰ, ਤਿੰਨਾਂ ਪਾਰਟੀਆਂ ਨੂੰ ਚੇਤਾਵਨੀ ਦੇਣਾ, ਮੈਂ ਇਹਨਾਂ ਨੂੰ ਇਹਨਾਂ ਦੇ ਨੱਕ 'ਚ ਦਮ ਲਿਆ ਕੇ ਰੱਖਾਂਗਾ। ਮੈਂ ਆਪਣੇ ਪਰਿਵਾਰ ਦੇ ਵਿੱਚੋਂ ਆਪਣੀ ਮਿਸਜ ਜਾਂ ਆਪਣੇ ਭਰਾ ਨੂੰ ਕਿਸੇ ਨੂੰ ਵੀ ਇਲੈਕਸ਼ਨ ਲੜਾਵਾਂਗਾ। ਮੈਂ ਬੈਠਣਾ ਨਹੀਂ, ਮੈਂ ਲੋਕ ਸਭਾ ਵਿੱਚ ਪਹੁੰਚਣਾ, ਗਰੀਬਾਂ ਦੀ ਆਵਾਜ਼ ਬਣ ਕੇ ਪਹੁੰਚਣਾ। ਮੈਨੂੰ ਮਾਣ ਆ, ਗਰੀਬ ਜਨਤਾ ਨੇ ਜਿਤਾ ਕੇ ਭੇਜਣਾ। ਇਹਨਾਂ ਦੇ ਨੱਕ 'ਚ ਦਮ ਆਇਆ, ਡਰਦਿਆਂ ਨੇ ਕੀਤਾ।
ਉਹਨਾਂ ਕਿਹਾ ਕਿ ਮੈਂ ਗਰੀਬਾਂ ਦੀ ਆਵਾਜ਼ ਬੁਲੰਦ ਕਰਨ ਲਈ ਆਪਣੇ ਪਰਿਵਾਰ ਵਿੱਚੋਂ ਕਿਸੇ ਨੂੰ ਵੀ ਇਸ ਚੋਣ ਵਿੱਚ ਉਤਾਰ ਦੇਵਾਂਗਾ ਤੇ Faridkot ਦੇ ਸਤਿਕਾਰਯੋਗ ਵੋਟਰਾਂ ਦੇ ਸਹਿਯੋਗ ਨਾਲ ਜਿੱਤ ਹਾਸਲ ਕਰਕੇ ਲੋਕ ਸਭਾ ਵਿੱਚ ਪਹੁੰਚਣਗੇ। Faridkot ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।